ਸਤਿ ਸ਼੍ਰੀ ਅਕਾਲ ਜੀ। ਪਿੰਡ ਲਦੀਪੁਰ ਤੋਂ ਇੱਕ ਪਰਿਵਾਰ ਸਾਡੇ ਕੋਲੇ ਪਹੁੰਚਿਆ ਜੋ ਪੀੜਤ ਹੈ, ਜਿਨ੍ਹਾਂ ਦੀ ਬੱਚੀ ਇੱਕ ਪ੍ਰਵਾਸੀ ਵੱਲੋਂ ਜਿਹੜੀ ਹੈ, ਪ੍ਰਵਾਸੀ ਜਿਹੜਾ ਲੈ ਕੇ ਆਇਆ ਬੱਚੀ ਨੂੰ, ਹਾਲਾਂਕਿ ਕਿਡਨੈਪ ਕੀਤੀ ਹੈ, ਮਰਜ਼ੀ ਨਾਲ ਗਈ ਹੈ, ਉਹ ਜਾਂਚ ਦਾ ਵਿਸ਼ਾ ਹੈ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਪੰਜਾਬ ਦੇ ਵਿੱਚ ਸ਼੍ਰੀ anandpursahib ਧਰਤੀ ਦੇ ਉੱਤੇ ਮੈਂ ਬਾਰ-ਬਾਰ ਤੁਹਾਨੂੰ ਕਹਿੰਦਾ, ਬਾਰ-ਬਾਰ ਕਹਿੰਦਾ ਵੀ ਇਹਨਾਂ ਦੇ ਉੱਤੇ ਨਿਗਾਹ ਰੱਖੋ। ਇਹਨਾਂ ਦੀ ਨਿਗਾਹ ਸਾਡੇ ਘਰਾਂ ਵੱਲ ਹੋ ਗਈ ਹੁਣ। ਇਹਨਾਂ ਦੀ ਨਿਗਾਹ ਤੁਹਾਡੇ ਘਰਾਂ, ਤੁਹਾਡੀਆਂ ਰਸੋਈਆਂ, ਤੁਹਾਡੇ ਵਿਹੜਿਆਂ ਤੱਕ, ਤੁਹਾਡੇ ਕਮਰਿਆਂ ਤੱਕ ਚੱਲ ਗਈ ਇਹਨਾਂ ਪ੍ਰਵਾਸੀਆਂ ਦੀ। ਇਹਨਾਂ ਦੇ ਉੱਤੇ ਨਿਗਾਹ ਰੱਖੋ, ਮੈਂ ਬਾਰ-ਬਾਰ ਤੁਹਾਨੂੰ ਕਹਿੰਦਾ। ਹਾਲਾਂਕਿ ਜੋ ਇਹਨਾਂ ਨੇ ਮੈਨੂੰ ਦੱਸਿਆ, ਬੜੀ ਹੈਰਾਨੀ ਦੀ ਗੱਲ ਹੈ ਵੀ ਇਹ ਪਰਿਵਾਰ, ਇਹਨਾਂ ਦੀ ਕੁੜੀ ਕਿਤੇ ਕੰਮ ਕਰਦੀ ਸੀ ਦੁਕਾਨ ਦੇ ਉੱਤੇ, ਇਹ ਆਪ ਖੁਦ ਬੱਚੀ ਨੂੰ ਛੱਡਣ ਵੀ ਜਾਂਦੇ ਸੀ, ਲੈਣ ਵੀ ਜਾਂਦੇ ਸੀ। ਤੇ ਕਦੋਂ ਉਹ ਉਸ ਪ੍ਰਵਾਸੀ ਦੇ ਸੰਪਰਕ 'ਚ ਆਈ, ਕਿਸ ਤਰ੍ਹਾਂ ਅੱਗੇ ਗੱਲ ਵਧੀ, ਕਿਸ ਤਰ੍ਹਾਂ ਉਹ ਨਿਕਲ ਗਈ ਜਾਂ ਲੈ ਗਿਆ, ਜੋ ਵੀ ਹੋਇਆ ਉਹ ਬਾਅਦ ਦੀਆਂ ਗੱਲਾਂ, ਉਹ ਜਾਂਚ ਦਾ ਵਿਸ਼ਾ। ਪਰ ਬੁੱਧਵਾਰ ਤੋਂ ਇਹਨਾਂ ਨੇ ਰਿਪੋਰਟ ਦਰਜ ਕਰਾਈ, ਬੁੱਧਵਾਰ ਤੋਂ ਕਰਾਈ ਜੀ, ਬੁੱਧਵਾਰ ਸ਼ਾਮ ਦੀ ਸੱਤ ਵਜੇ ਦੀ ਰਿਪੋਰਟ ਦਰਜ ਕਰਾਈ ਹੋਈ, ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ।
ਬੁੱਧਵਾਰ ਸੱਤ ਵਜੇ ਸ਼ਾਮ ਨੂੰ।
ਹਾਲਾਂਕਿ ਮੇਰੀ ਹੁਣ ਇੱਕ ਗੱਲ ਵੀ ਹੋਈ ਹੈ ਅਧਿਕਾਰੀ ਨਾਲ, ਉਹਨਾਂ ਨੇ ਕਿਹਾ ਵੀ ਕੁੜੀ ਅਠਾਰਾਂ ਸਾਲ ਦੀ ਹੋ ਗਈ, ਅਠਾਰਾਂ ਸਾਲ ਤੇ ਉੱਤੇ ਪੰਜ ਦਿਨ ਪਨੀ ਉੱਪਰ ਹੋ ਗਈ। ਪਰ ਹੈਰਾਨੀ ਦੀ ਗੱਲ ਇੱਥੇ ਇਹ ਆ ਵੀ ਇਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਆਪਾਂ ਨੂੰ ਉਮਰਾਂ ਦੇ ਕਹਿੰਦੇ ਹਾਈ ਕੋਰਟ ਦੀਆਂ ਹਦਾਇਤਾਂ ਨੇ, ਤੇ ਘੱਟੋ ਘੱਟ ਪੁੱਛੋ ਸਹੀ ਵੀ ਯਾਰ ਕਿੱਦਾਂ, ਕਿਉਂ, ਕੌਣ ਕਿਸ ਤਰ੍ਹਾਂ ਲੈ ਗਿਆ। ਗੱਲ ਤਾਂ ਇਹ ਆ ਵੀ ਪੰਜਾਬ ਦੀਆਂ ਧੀਆਂ ਭੈਣਾਂ ਸੁਰੱਖਿਅਤ ਕਿਵੇਂ ਰਹਿ ਗਈਆਂ ਹੁਣ? ਹੁਣ ਤਾਂ ਪ੍ਰਵਾਸੀ ਹੱਥ ਲਾਗੇ ਪਾਣਾ ਕੇ। ਮੈਂ ਤੁਹਾਡੇ ਤੋਂ ਚਾਹੁੰਦਾ ਵੀ ਪੂਰੀ ਗੱਲ ਦੱਸੋ, ਗੱਲ ਹੋਈ ਕੀ ਆ?
ਗੱਲ ਇਸ ਤਰ੍ਹਾਂ ਜੀ ਮਟੌਰ ਸਾਹਿਬ ਕੀ ਸਾਡੀ ਗੁੱਡੀ ਜੋਤੀ ਸ਼ਾਪਿੰਗ ਹਾਲ ਗੰਪੁਰਾ ਸਾਹਿਬ ਕੰਮ ਕਰਦੇ ਸੀਗੇ ਤੇ ਸਾਢੇ ਨੌ ਮੈਂ ਉਹਨਾਂ ਨੂੰ ਛੱਡ ਕੇ ਆਉਂਦਾ ਸੀਗਾ, ਸੱਤ ਸਾਢੇ ਸੱਤ ਪੌਣੇ ਅੱਠ ਦੇ ਕਰੀਬ ਮੈਂ ਰਾਤ ਨੂੰ ਉਹਨੂੰ ਲੈ ਕੇ ਆਉਂਦਾ ਸੀ। ਅੰਦਰੋਂ ਮੈਂ ਛੱਡ ਕੇ ਆਣੀ, ਅੰਦਰੋਂ ਮੈਂ ਲੈ ਕੇ ਆਉਣਾ ਜੀ।
ਅੱਛਾ ਜੀ।
ਮੇਰੇ ਘਰ ਦੇ ਮਿਸਿਜ ਮੇਰੇ ਹੈਗੇ ਹਾਰਟ ਦੇ ਪੇਸ਼ੈਂਟ, ਤੇ ਬੁੱਧਵਾਰ ਤੇਰਾਂ ਤਰੀਕ ਨੂੰ ਆਪਾਂ ਪੰਜ ਸਾਢੇ ਪੰਜ ਵਜੇ ਦੇ ਕਰੀਬ ਡਾਕਟਰ ਕੋਲ ਜਾਂਦੇ ਹਾਂ ਤੇ ਡਾਕਟਰ ਕੋਲ ਟੀਕਾ ਲਵਾਉਣਾ ਸੀਗਾ ਤੇ ਡਾਕਟਰ ਸਾਹਿਬ ਕੋਲ ਅੰਦਰ ਵੜਿਆ, ਜਿਸ ਤਰ੍ਹਾਂ ਅੰਦਰ ਵੜਿਆ ਤੇ ਨਾਲ ਹੀ ਮੇਰਾ ਮੁੰਡਾ ਕੰਮ ਕਰਦਾ ਸੀ ਜਸਵੀਰ ਸਿੰਘ ਕਥੂਰੀਆ ਹਸਪੀਟਲ ਦੇ ਤੇ ਕੰਮ ਕਰਦੇ ਸੀਗੇ, ਤੇ ਉਹ ਕਹਿੰਦਾ ਡੈਡੀ ਆ ਫੋਨ ਆਉਂਦਾ ਹੈ ਗੋਰੀ ਦੀ ਦੁਕਾਨ ਤੋਂ, ਤੇ ਮੈਂ ਵਾਪਸ ਕਾਲ ਕੀਤੀ ਹੈ ਤੇ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਸੀ ਕਿ ਗੁੱਡੀ ਘਰੇ ਪਹੁੰਚ ਗਈ।
ਹੂੰ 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 ਚਲੋ ਆਪਾਂ ਦੱਸੋ ਗੱਲ ਕੀ ਹੈ। ਹੂੰ
ਤੇ ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਲਾਲਾ ਜੀ ਕਦੇ ਗੁੱਡੀ ਇਕੱਲੀ ਗਈ ਹੈ ਘਰੇ ਕਿ ਕਦੇ ਇਕੱਲੀ ਆਈ ਹੈ?
ਹੂੰ
ਜਦ ਮੈਂ ਛੱਡ ਕੇ ਆਉਣਾ, ਮੈਂ ਲੈਣ ਆਉਣਾ, ਫਿਰ ਗੁੱਡੀ ਕਿਵੇਂ ਚਲੇਗੀ?
ਹੂੰ
ਅਸੀਂ ਟੀਕਾ ਨਹੀਂ ਲਵਾਇਆ ਜੀ, ਆਪਾਂ ਸਿੱਧੇ ਹੀ ਦੁਕਾਨ 'ਤੇ ਚਲੇ ਗਏ।
ਹੂੰ
ਜਦੋਂ ਆਪਾਂ ਦੁਕਾਨ 'ਤੇ ਗਏ ਤੇ ਉਹਨਾਂ ਨੂੰ ਅਸੀਂ ਕਿਹਾ ਵੀ ਬਾਹਰ ਦੇ ਕੈਮਰੇ ਤੁਸੀਂ ਖੋਲ੍ਹ ਲਓ, ਚੈੱਕ ਕਰ ਲਓ, ਤੇ ਉਹਨਾਂ ਨੇ ਸਾਨੂੰ ਅੰਦਰ ਦੇ ਕੈਮਰੇ ਚੈੱਕ ਕਰਾਏ ਤੇ ਪੰਜ ਵੱਜ ਕੇ ਛੱਤੀ ਮਿੰਟ ਤੋਂ ਕਹਿੰਦਾ ਗੁੱਡੀ ਨਿਕਲੀ ਆ ਉੱਥੋਂ।
ਛੇ ਸਵਾ ਛੇ ਵਜੇ ਦੇ ਅਸੀਂ ਕਰੀਬ ਉੱਥੇ ਪਹੁੰਚਦੇ ਆ।
ਹੂੰ।
ਫਿਰ ਆਪਾਂ ਜੀ ਬਾਹਰ ਦੀ ਕੈਮਰੇ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਜੀ ਇੱਦਾਂ ਦਾ ਕਰਕੇ ਐਕਸੀਡੈਂਟ ਹੁੰਦੇ ਆ ਜ਼ਿਆਦਾ ਜੀ, ਸਾਨੂੰ ਤੰਗ ਕਰਦੇ ਆ police ਵਾਲੇ। ਉਹਨਾਂ ਨੇ ਕੈਮਰੇ ਨਹੀਂ ਖੋਲ੍ਹੇ ਆ ਜੀ।
ਅੱਛਾ।
ਆਪਾਂ ਜੀ ਉੱਥੋਂ ਨਿਕਲੇ, ਨਿਕਲ ਕੇ ਸਿੱਧੇ ਸ਼੍ਰੀ anandpursahib ਚੌਂਕੀ ਆ ਕੇ ਆਪਾਂ ਐਫ ਆਈ ਆਰ ਕਰਾਉਂਦੇ ਆ ਜੀ।
ਹੂੰ।
ਉਹ ਕਹਿੰਦੇ ਜੀ ਇੱਕ ਵੱਡੀ ਫੋਟੋ ਗੁੱਡੀ ਦੀ ਤੇ ਅੱਠ ਪਾਸਪੋਰਟ ਕਾਪੀਆਂ ਸਾਨੂੰ ਦੇ ਦਿਓ।
ਹੂੰ।
ਅਸੀਂ ਉਹ ਵੀ ਕਰਾ ਕੇ ਦੇ ਦਿੱਤੀਆਂ ਜੀ।
ਹਾਂ।
ਅੱਜ ਦਿਨ ਚਾਰ ਹੋ ਗਏ ਜੀ, ਸਾਨੂੰ ਕੋਈ ਉਹਦੀ ਕਾਰਵਾਈ ਨਹੀਂ ਹੋਈ। ਜਾਂਦੇ ਆਪਾਂ ਕਹਿੰਦੇ ਰੁਕੋ ਦਸ ਮਿੰਟ, ਅੱਧਾ ਘੰਟਾ ਬੈਠ ਕੇ ਅਸੀਂ ਆ ਜਾਂਦੇ ਆ, ਸਾਡੀ ਕੋਈ ਗੱਲ ਕੋਈ ਸੁਣਵਾਈ ਨਹੀਂ ਹੈ ਜੀ।
ਘੰਟਾ ਘੰਟਾ ਸਾਨੂੰ ਉੱਥੇ ਬਿਠਾ ਰੱਖਦੇ।
ਹੂੰ।
ਇਸ ਕਰਕੇ ਅਸੀਂ ਭਰਾ ਜੀ ਤੁਹਾਡੇ ਕੋਲ ਪਹੁੰਚੇ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ, ਸਾਡੀ ਗੁੱਡੀ ਦਾ ਪਤਾ ਲਗਾਇਆ ਜਾਵੇ ਕਿ ਗੁੱਡੀ ਹੈ ਵੀ ਹੈ ਕਿ ਨਹੀਂ ਹੈ। ਜਦੋਂ ਆਪਾਂ ਉਹਦੀ ਮਾਤਾ ਦੇ ਘਰੇ ਜਾਂਦੇ ਆ ਤੇ ਉਹ ਸਾਨੂੰ ਧਮਕੀ ਦਿੰਦੀ ਹੈ।
ਤੂੰ ਹੈ ਕੌਣ ਹੈ ਬੰਦਾ, ਪ੍ਰਵਾਸੀ ਆ?
ਪ੍ਰਵਾਸੀ ਹੈ ਜੀ।
ਪ੍ਰਵਾਸੀ ਹੈ ਜੀ ਭਈਆ ਆ, ਲੋਧੀਪੁਰ ਫਾਟਕਾਂ ਦੇ ਨਾਲ ਰਹਿੰਦੇ ਉਹਦੀ ਮਦਰ।
ਹੂੰ। ਹੂੰ।
ਤੇ ਉਹ ਕਹਿੰਦੀ ਹੈ ਬਈ ਤੁਸੀਂ ਹੁਣ ਮਿੱਟੀ ਪਾ ਦਿਓ,
ਉਹਦੀ ਮਦਰ ਤੇ ਇਹਦੀ ਭੈਣ।
ਹੂੰ।
ਮਿੱਟੀ ਪਾ ਦਿਓ ਤੇ ਤੁਹਾਨੂੰ ਕੁਛ ਨਹੀਂ ਲੱਭਣਾ। ਤੇ ਕਿਸੇ ਦਾ ਮੋਟਰਸਾਈਕਲ ਲੈ ਕੇ ਮੇਰਾ ਮੁੰਡਾ ਆਇਆ ਸੀਗਾ, ਆਪਣਾ ਮੋਟਰਸਾਈਕਲ ਉਹਨੇ nangal ਖੜਾ ਕੀਤਾ ਹੋਇਆ ਉਹਦੀ ਮਦਰ ਨੇ।
ਇਹ ਕਿਹਨੇ ਕਿਹਾ ਇੱਦਾਂ?
ਮਦਰ ਨੇ ਕਿਹਾ ਜੀ,
ਤੇ ਕਹਿੰਦੀ ਉਹ ਮੰਗਲ ਸੂਤਰ ਲਿਆਇਆ, ਚੂੜੀਆਂ ਲਿਆਇਆ, ਸੂਟ ਲਿਆਇਆ ਤੇ ਮਹਿੰਦੀ ਲਿਆਇਆ ਤੇ ਗੁੱਡੀ ਤੁਹਾਨੂੰ ਨਹੀਂ ਮਿਲਣਾ, ਤੁਹਾਨੂੰ ਗੁ
ਜੋ ਪੈਰਾਂ ਨੂੰ ਰੰਗ ਮਹਿੰਦੀਆਂ ਲਾਉਂਦੇ ਸਾਰਾ ਕੁਝ ਖਰੀਦ ਲਿਆ, ਬਸ ਤੁਸੀਂ ਚੁੱਪ ਕਰਕੇ
ਪਹਿਲੇ ਤਿਆਰੀ ਸੀਗੀ ਕੀਤੀ ਹੋਈ।
ਹਾਂਜੀ ਤੁਹਾਨੂੰ ਗੁੱਡੀ
ਬੋਲਦਾ, ਤੁਸੀਂ ਚੁੱਪ
ਬੜੀ
ਨਹੀਂ ਮਿਲਣੀ।
ਕਰਕੇ ਬਹਿ ਜਾਓ,
ਹੈਰਾਨੀ ਦੀ ਗੱਲ ਹੈ, ਪਹਿਲੇ ਤਿਆਰੀ ਕੀਤੀ ਹੋਈ ਸੀ ਉਹਨੇ।
ਕਹਿੰਦੇ ਤੁਹਾਨੂੰ ਗੁੱਡੀ ਨਹੀਂ ਮਿਲਣੀ, ਤੁਸੀਂ ਜੋ ਮਰਜ਼ੀ ਕਰ ਲਓ।
ਜੋ ਮਰਜ਼ੀ ਗੱਲ, ਪ੍ਰਵਾਸੀ ਨੇ
ਹਾਂਜੀ
ਜਿੱਥੇ ਮਰਜ਼ੀ
ਕਿਹਾ।
ਹਾਂਜੀ ਹਾਂਜੀ
ਘੁੰਮ ਲਓ, ਤੁਸੀਂ ਚੁੱਪ ਕਰਕੇ ਬਹਿ ਜਾਓ।
ਹਾਂਜੀ, ਕੀ ਕਿਹਾ ਜੀ? ਪੂਰੀ ਖੁੱਲ੍ਹ ਕੇ ਦੱਸ ਦਿਓ ਕੀ ਕਿਹਾ।
ਹਾਂਜੀ, ਉਹ ਬੋਲਦੀ ਜੀ ਤੁਸੀਂ ਜਿੱਥੇ ਮਰਜ਼ੀ ਘੁੰਮ ਲਓ, ਤੁਹਾਨੂੰ ਗੁੱਡੀ ਨਹੀਂ ਮਿਲਣੀ, ਸਬਰ ਕਰ ਲਓ। ਫਿਰ ਮੈਂ ਕਿਹਾ ਸਬਰ ਅਸੀਂ ਕਿੱਦਾਂ ਕਰੀਏ, ਸਾਤੇ ਸਬਰ ਹੋਇਆ ਨਹੀਂ ਜਾਣਾ, ਹੁਣ ਕਿੱਦਾਂ ਕਰੀਏ ਅਸੀਂ ਸਬਰ, ਗੁੱਡੀ ਨਾਬਾਲਗ ਹੈ ਜੀ।
ਇਹ ਪ੍ਰਵਾਸਣ ਦੇ
ਹਾਂਜੀ,
ਹਾਂਜੀ ਹਾਂਜੀ
ਪ੍ਰਵਾਸੀਆਂ ਦੇ ਸ਼ਬਦ ਹੈ।
ਪ੍ਰਵਾਸਣ ਨੇ ਤੇ ਹਾਂਜੀ, ਉਹ ਬੋਲਦੀ ਮੇਰੀ ਕੁੜੀ ਆਈ ਵੀ, ਮੈਂ ਬਿਮਾਰ ਹੈ, ਮੇਰੀ ਕੁੜੀ ਕਿਸੇ ਦੇ ਕੰਮਕਾਰ ਕਰਦੀ ਹੈ, ਉਹ ਨਾਲ ਜਾਂਦੀ ਹੈ ਕੰਮ ਤੇ ਕਰਨ, ਤੇ
ਹਾਂਜੀ।
ਅੱਛਾ,
ਬਾਕੀ ਜਿੱਦਾਂ ਵੀ ਹੈਗਾ ਤੁਸੀਂ ਸਬਰ ਕਰ ਲਓ, ਤੁਹਾਨੂੰ ਗੁੱਡੀ ਨਹੀਂ ਮਿਲਣੀ।
ਉਹਨੇ ਇਹ ਗੱਲ ਕਹੀ।
ਹਾਂਜੀ, ਉਹਦੀ ਮਾਂ ਨੇ ਇਹ ਗੱਲ ਕਹੀ। ਅਸੀਂ ਥਾਣੇ 'ਚ ਆਪਣਾ ਚੌਂਕੀ 'ਚ ਜਾ ਕੇ ਬੋਲਿਆ ਉਹਨਾਂ ਨੂੰ ਵੀ ਤੁਸੀਂ ਸਾਡੀ ਕੋਈ ਕਰੋ, ਉਹ ਕਹਿੰਦੇ ਆ ਜਾਓ ਬਹਿ ਜਾਓ, ਬਸ ਗੱਲ ਕਰਦੇ ਵੀ ਸਾਨੂੰ ਤੋਰ ਦਿੰਦੇ।
ਹੂੰ
ਅਸੀਂ ਮਾਂ ਨੂੰ ਲਿਆਂਦੇ ਆ, ਉਹਦੀ ਭੈਣ ਨੂੰ ਲਿਆਂਦੇ ਆ, ਕਰਦੇ ਆ ਗੱਲ, ਗੱਲ ਕਰਦੇ ਨਹੀਂ ਹੈਗੇ ਕਿ ਸਾਡੇ ਨਾਲ ਗਰੀਬ ਸਮਝ ਕੇ ਸਾਨੂੰ ਪਤਾ ਨਹੀਂ ਕਾਹਦੇ ਕਰਕੇ ਇਨਕਾਰ ਕਰੀ ਜਾਂਦੇ।
ਹੂੰ। ਜਦੋਂ ਹੁਣ ਮੇਰੀ ਗੱਲ ਹੋਈ, ਉਹ ਕਹਿੰਦਾ ਅਠਾਰਾਂ ਸਾਲ ਦੀ ਹੋ ਗਈ।
ਨਹੀਂ ਸਰ, ਸੱਤ ਦਾ ਜਨਮ ਹੈ ਉਹਦਾ, ਅਠਾਰਾਂ ਦੀ ਤਾਂ ਹਜੇ ਚਾਰ ਪੰਜ ਦਿਨ ਹੀ ਹੋਏ ਉੱਪਰ ਹੋਈ ਨੂੰ।
ਹੂੰ।
ਹਾਂਜੀ
ਤਾਂ ਬੜਾ ਦੁਖੀ ਪਰਿਵਾਰ ਹੈ, ਲੱਗੇ ਹੋ ਜਾ।
ਹਾਂਜੀ
ਤੇ ਦੁਖੀ ਪਰਿਵਾਰ ਹੈ, ਇਹ ਸਾਡੇ ਕੋਲੇ ਪਹੁੰਚਿਆ। ਮੈਂ ਇੱਥੇ ਇਹ ਪੁੱਛਣਾ ਚਾਹੁੰਦਾ, ਜੇ ਅਠਾਰਾਂ ਦੀ ਹੋ ਗਈ ਤਾਂ ਕਿਆ ਫਿਰ ਮਾਂ-ਬਾਪ ਨਾਲ ਰਿਸ਼ਤੇ ਟੁੱਟ ਗਏ ਤੁਹਾਡੇ? ਅਠਾਰਾਂ ਸਾਲ ਤੈਨੂੰ ਮਾਂ-ਬਾਪ ਨੇ ਪਾਲਿਆ ਤਾਂ ਕਿ ਤੇਰਾ ਰਿਸ਼ਤਾ ਖਤਮ ਹੋ ਗਿਆ ਉਹ ਤੋਂ ਬਾਅਦ? ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਦੇ ਚਲੋ ਆਰਡਰ ਹੋਣਗੇ ਵੀ ਜਦੋਂ ਬਾਲਗ ਹੋ ਗਈ, ਅਠਾਰਾਂ ਸਾਲ ਤੋਂ ਚਾਰ ਦਿਨ ਉੱਪਰ ਹੋਈ ਹੈ ਜੇ ਪੰਜ ਦਿਨ ਉਦੋਂ ਜਦੋਂ ਇਹ ਕੰਮ ਹੋਇਆ ਸੀ।
ਹਾਂਜੀ।
ਪਰ ਹੈਰਾਨੀ ਦੀ ਗੱਲ ਇੱਥੇ ਹੈ ਵੀ ਮੈਂ ਬਾਰ-ਬਾਰ ਰੌਲਾ ਇਹ ਪਾਉਂਦਾ ਸ਼੍ਰੀ anandpursahib ਧਰਤੀ ਦੇ ਉੱਤੇ ਵੀ ਦੇਖੋ ਪ੍ਰਵਾਸੀ ਸਾਡੇ ਘਰਾਂ ਤੱਕ ਪਹੁੰਚ ਗਏ ਹੁਣ। ਮੈਂ ਵਾਰ-ਵਾਰ ਕਹਿੰਦਾ ਵੀ ਯਾਰ ਇਹਨਾਂ ਦੀਆਂ ਵੋਟਾਂ ਨਾ ਬਣਾਓ, ਇਹਨਾਂ ਦੇ ਆਧਾਰ ਕਾਰਡ ਨਾ ਬਣਾਓ, ਇਹਦਾ ਕੁਛ ਨਾ ਬਣਾਓ, ਪਰ ਤੁਸੀਂ ਲੋਕ ਹਟੇ ਨਹੀਂ ਹੈਗੇ, ਤੁਸੀਂ ਲੋਕ ਖੁਦ ਜ਼ਿੰਮੇਵਾਰ ਹੈ ਇਹ ਚੀਜ਼ਾਂ ਦੇ।
ਬਾਰ-ਬਾਰ ਤੁਹਾਨੂੰ ਆਪਾਂ ਬੇਨਤੀ ਕੀਤੀ।
ਸਾਡੇ ਪੰਜਾਬੀ ਦੀ ਰਸੋਈਆਂ ਦੇ ਧੀਆਂ ਭੈਣਾਂ ਦੇ ਹੱਥ ਪਾਉਣ ਲੱਗ ਗਏ ਹੁਣ ਤਾਂ ਇਹ।
ਹਾਏ ਹਾਏ
ਸਾਡੇ ਪੰਜਾਬੀ ਦੀ ਰਸੋਈਆਂ ਤੇ ਧੀਆਂ ਭੈਣਾਂ ਨੂੰ ਹੱਥ ਪਾਉਣ ਲੱਗ ਗਏ ਹੁਣ।
ਹੂੰ
ਹਾਂਜੀ, ਹੁਣ ਤਾਂ ਸਾਨੂੰ ਜਮੇ ਹੀ ਖਤਰਾ ਇਹਨਾਂ ਦਾ। ਕੀ ਪਤਾ ਅੱਗੇ ਮੇਰੇ ਮੁੰਡੇ ਨੂੰ ਇਹ ਦੋ ਮਹੀਨੇ ਪਹਿਲਾਂ ਵੱਢਣ ਵੀ ਪਏ ਤੇ ਇਹੀ ਮੁੰਡੇ।
ਹੂੰ ਇਹ ਇਹੀ ਮੁੰਡਾ ਸੀਗਾ?
ਹਾਂਜੀ, ਇਹੀ ਮੁੰਡਾ ਸੀਗਾ।
ਇਹੀ ਮੁੰਡਾ ਲੈ ਕੇ ਆਇਆ ਜੀ।
ਹਾਂ,
ਇੱਕ ਉਹਨਾਂ ਨੇ ਦੁਕਾਨ ਵਾਲੇ ਨੇ ਛਡਾਇਆ ਤਾਂ ਮੇਰਾ ਮੁੰਡਾ ਇਹਨਾਂ ਤੋਂ।
ਅੱਛਾ।
ਉਹ ਕੀ ਪਤਾ ਉਹ ਰਿਸਕ ਕਰਕੇ ਮੇਰੀ ਕੁੜੀ ਨੂੰ ਚੱਕਿਆ ਇਹਨਾਂ ਨੇ, ਕੁਛ ਕਿਹਾ ਨਹੀਂ ਜਾਂਦਾ।
ਤੇ ਭਈਆਂ ਦੀ ਗੁੰਡਾਗਰਦੀ ਦੇ ਲਓ ਇੱਥੇ ਤੱਕ ਆ ਵੀ ਇਹ ਕਹਿ।
ਗੁੰਡਾਗਰਦੀ ਦੇਖੋ, ਐਡੀ ਐਡੀ ਕਿਰਪਾਨਾਂ ਲੈ ਕੇ ਘੁੰਮਦੇ ਆ, ਐਡੀ ਐਡੀਆਂ।
ਹਾਂ,
ਮੋਟਰਸਾਈਕਲ 'ਚ ਫਸਾ ਲੈਂਦਾ, ਫਿਰ ਤੁਰ ਪੈਂਦਾ। ਨੰਗੀ ਬਗੈਰ ਬਗੈਰ ਮਿਆਨ ਤੋਂ ਕਿਰਪਾਨ ਚੱਕ ਕੇ ਘੁੰਮਦਾ, ਮੇਰੇ ਸਾਹਮਣੇ ਘੁੰਮਦਾ ਤਾਂ ਸੱਤ ਅੱਠ ਮੁੰਡੇ ਆ ਇਹ।
ਅੱਛਾ,
ਹਾਂਜੀ, ਪ- ਪਤਾ ਹੈ ਨਹੀਂ ਲੱਗਦਾ ਇਹਨਾਂ ਦਾ ਵੀ ਹੈ ਕਿਆ ਕਰਦੇ ਕਿਆ ਨਹੀਂ ਕਰਦੇ। ਹੁਣ ਇਹ ਸਾਰੇ ਮੁੰਡੇ ਗਾਇਬ ਹੋਏ ਪਏ, ਸਾਰੇ ਗਾਇਬ ਹੈ ਜੀ।
ਸਾਰੇ ਗਾਇਬ ਹੈ।
ਹਾਂਜੀ,
ਦੇਖੋ ਕਿੱਡੀ ਵੱਡੀ ਗੱਲ ਦੱਸੀ ਉਹਨਾਂ ਨੇ, ਪ੍ਰਵਾਸੀ ਹੈ ਇਹ।
ਪ੍ਰਵਾਸੀਆਂ ਦਾ ਉਹ ਸੁਣਵਾਈ ਕਰਿਆ ਕਰਦੇ police ਵਾਲੇ, ਤਾਂ ਸਾਡੀ ਕੋਈ ਸੁਣਾਈ ਨਹੀਂ ਪੰਜਾਬੀਆਂ ਦੀ।
ਹੂੰ
ਅਸੀਂ ਹੈ ਹੀ ਨਹੀਂ ਕੁਝ ਵੀ ਕਿ ਰੋਟੀ ਤਾਂ ਖਾਣੀ ਹੋਈ ਹੈ ਗਰੀਬ ਬੰਦੇ ਨੇ, ਜੇ ਚਲੋ ਮਾੜੀ ਮੋਟੀ ਨਹੀਂ ਇਨਕਮ ਹੈਗੀ ਤਾਂ ਮਾੜਾ ਮੋਟਾ ਤਾਂ ਰੋਟੀ ਖਾਂਦੇ ਹੀ ਹੈ, ਤੇ ਸੁਣਾਈ ਤਾਂ ਕਰਨੀ ਚਾਹੀਦੀ ਨਾ।
ਹੂੰ ਹੂੰ
ਹੈਂ, ਉੱਥੇ ਸਾਨੂੰ ਬਿਠਾ ਲੈਂਦੇ, ਮੁੜ ਕੇ ਫੇਰ ਜਾਓ, ਸਵੇਰੇ ਆ ਜਿਓ, ਕੱਲ੍ਹ ਨੂੰ ਕਰਦੇ, ਅੱਜ ਕਰਦੇ। ਅਸੀਂ ਕਿਹੜੇ ਜਮੀ ਵਿਹਲੇ ਆ ਘਰੋਂ? ਇੱਕ ਤਾਂ ਸਾਤੋਂ ਭੁੱਖੇ ਭਾਣੇ ਤੋਂ ਤੁਰਿਆ ਨਹੀਂ ਜਾਇਆ ਕਰਦਾ। ਚਾਰ ਦਿਨ ਹੋ ਗਏ ਸਾਨੂੰ ਰੋਟੀ ਖਾਧੀ ਨੂੰ, ਨਾ ਪੱਕਦੀਆਂ ਨਾ ਬਣਦੀਆਂ, ਹਾਰਟ ਦੇ ਮਰੀਜ਼ ਅਸੀਂ।
ਹੂੰ
ਹੈਂ, ਸਾਡੀ ਤਾਂ ਦਵਾਈ ਵੀ ਖਾਣ ਨੂੰ ਜੀਅ ਨਹੀਂ ਕਰੇਗਾ, ਤਾਂ ਦਵਾਈਆਂ ਕਿੱਦਾਂ ਖਾਈਏ ਭੁੱਖੇ ਭਾਣੇ? ਚੱਕਰ ਆ ਕੇ ਡਿੱਗਿਆ ਕਰਦੇ ਅਸੀਂ।
ਅੱਜ ਤਾਂ ਆਹ ਗੱਲ ਕਹਿੰਦੇ, ਕੱਲ੍ਹ ਨੂੰ ਬਾਈ ਦੀ ਬੇਰੀ ਨੂੰ ਕੁਝ ਹੁੰਦਾ ਹੈ ਤਾਂ ਇਹਦਾ ਜ਼ਿੰਮੇਵਾਰ ਆ ਭਈਆ ਪਰਿਵਾਰ ਹੋਊਗਾ।
ਜ਼ਿੰਮੇਵਾਰ
ਹੂੰ
ਜੇ ਮੰਨ ਲਓ ਮਿਸਿਜ ਨੂੰ ਕੁਝ ਹੁੰਦਾ ਹੈ, ਇਹ ਰਾਤ ਨੂੰ ਇੱਕ ਵਜੇ ਮੈਂ ਲੈ ਕੇ ਗਿਆ ਜੀ ਸਰਕਾਰੀ 'ਚ,
ਹੂੰ
ਸਰਕਾਰੀ 'ਤੇ ਦਵਾਈ ਚੱਲਦੀ ਆ,
ਜਦ ਬੇਹੋਸ਼ ਹੋ ਗਏ ਜੀ, ਪਰ ਸ਼ੁੱਕਰਵਾਰ ਆਹ
ਹੂੰ।
ਸਾਹ ਰੁਕ ਜਾਂਦਾ।
ਰਿਪੋਰਟਾਂ ਸਭ ਕੁਝ ਪਈਆਂ ਮੇਰੇ ਕੋਲ। ਉਹਨਾਂ ਨੇ ਟੈਸਟ ਲਿਖਤੇ, ਰਿਪੋਰਟਾਂ, ਐਕਸਰੇ ਲਿਖਤੇ, ਸਭ ਕੁਝ ਕਰਵਾਇਆ ਜੀ। ਬਾਈ ਦੇ ਵੇਲੇ ਨੂੰ ਕੁਝ ਹੁੰਦਾ ਹੈ ਤਾਂ ਇਹ ਭਈਆ ਪਰਿਵਾਰ ਜ਼ਿੰਮੇਵਾਰ ਹੋਊਗਾ।
ਤਾਂ ਅਸੀਂ ਇੱਥੇ ਇਹ ਗੱਲ ਹੁਣ ਕਹਿਣਾ ਚਾਹੁੰਦੇ ਹਾਂ ਬਈ ਇਹਨਾਂ ਨੇ ਗੱਲ ਦੱਸੀ ਵੀ ਦੋ ਮਹੀਨੇ ਪਹਿਲਾਂ ਇਹੀ ਭਈਆ ਜਿਹੜਾ ਇਹ ਪ੍ਰਵਾਸੀ ਆ, ਦੋ ਮਹੀਨੇ ਪਹਿਲਾਂ ਇਹ ਇਹਨਾਂ ਦੇ ਮੁੰਡੇ ਨੂੰ ਕੁੱਟ ਮਾਰ ਉਹਨਾਂ ਕੀਤੀ, ਇਹਨੂੰ ਵੱਢਣ ਤੱਕ ਗਿਆ, ਪਰ ਕਾਰਵਾਈ ਕਿਉਂ ਨਹੀਂ ਹੋਈ ਹੁਣ ਤੱਕ ਇਹਨਾਂ ਤੇ?
ਹਾਂਜੀ,
ਕੌਣ ਨੇ ਇਹ ਪ੍ਰਵਾਸੀ? ਕਿਨ ਤੁਹਾਡੇ ਮਤਲਬ ਇਹਨਾਂ ਦੇ ਉੱਤੇ ਹੱਥ ਕਿਹਨਾਂ ਦਾ? ਕਿਹੜੇ ਲੋਕ ਨੇ ਉਹ ਜਿਹੜੇ ਇਹਨਾਂ ਨੂੰ ਸ਼ੈਲਟਰ ਕਰਦੇ, ਜਿਹੜਾ ਇਹਨੂੰ ਇੰਨਾ ਉਹ ਹੱਲਾਸ਼ੇਰੀ ਦਿੰਦੇ? ਅੱਜ ਤੁਹਾਡੀਆਂ ਕੁੜੀਆਂ ਦਾ ਹੱਥ ਪਾ ਲਿਆ ਇਹਨਾਂ ਨੇ। ਉਹ ਸ਼ਰਨ ਨੂੰ ਹੱਥ ਮਾਰੋ ਪੰਜਾਬੀਓ, anandpursahib ਦੇ ਵਾਸੀਓ, ਸ਼ਰਨ ਨੂੰ ਹੱਥ ਮਾਰੋ। ਮੈਂ ਇਕੱਲਾ ਹੀ ਤੁਹਾਨੂੰ ਚੀਕਦਾ ਰਹਿੰਦਾ, ਮੈਂ ਇਕੱਲਾ ਹੀ ਬੋਲਦਾ ਤੁਹਾਡੇ ਲਈ, ਮੈਂ ਇਕੱਲਾ ਹੀ ਰੋਜ਼ ਰੋਲਾ ਪਾਉਂਦਾ ਰਹਿੰਦਾ ਵੀ ਯਾਰ ਇਹਨਾਂ ਦੇ ਨੱਥ ਪਾਓ, ਇਹਨਾਂ ਦਾ ਧਿਆਨ ਰੱਖੋ, ਕਰਦੇ ਕੀ ਹੈ ਇਹ।
ਪੰਜਾਬੀਆਂ ਨੂੰ ਤਾਂ ਉਹੀ ਇਕੱਠੇ ਕਰਕੇ ਰੱਖਦੇ।
ਤੇ ਦੁਖੀ ਕਰ ਦੁਖੀ ਕਰਤੇ ਨਾ ਪਰਿਵਾਰ ਦੁਖੀ ਕਰਤਾ, ਉਹਦੀ ਧੀ ਵੀ ਲੈ ਗਿਆ ਤੇ ਮੁੜ ਕੇ ਉਹ ਆ ਬਿਮਾਰ, ਕੋਈ ਸੁਣਵਾਈ ਵੀ ਹੈ ਨਹੀਂ। ਤੇ ਜਦੋਂ ਪ੍ਰਸ਼ਾਸਨ ਨਾਲ ਗੱਲ ਕੀਤੀ, ਕਹਿੰਦਾ ਅਠਾਰਾਂ ਸਾਲ ਤੋਂ ਉੱਤੇ ਹੋ ਗਈ ਕੁੜੀ। ਹੈਰਾਨੀ ਦੀ ਗੱਲ ਇਹ ਹੈ, ਉਹ ਪ੍ਰਵਾਸੀ ਦੀ ਮਾਂ ਕਹਿੰਦੀ ਕਹਿੰਦੀ ਆਪ ਸਬਰ ਕਰ ਲਓ, ਹੁਣ ਤੁਹਾਡੇ ਤੁਹਾਡੇ ਕੋਲ ਕੁੜੀ ਨਾ ਆਉਣਾ ਨਹੀਂ ਹੈ, ਤੁਹਾਡੇ ਹੱਥ ਪੱਲੇ ਨਹੀਂ ਆਣੀ ਕੁੜੀ, ਸਬਰ ਕਰ ਲਓ। ਹੈਰਾਨੀ ਦੀ ਗੱਲ ਆ ਇਹ, ਕਿੱਡੀ ਹੈਰਾਨੀ ਦੀ ਗੱਲ ਹੈ, ਖਾਲਸੇ ਦੀ ਜਨਮ ਭੂਮੀ ਉੱਤੇ ਕੀ ਕੁਝ ਹੋਣ ਲੱਗ ਗਿਆ। ਲੋਧੀਪੁਰ ਵਾਲੇ ਲੋਕਾਂ ਨੂੰ ਮੈਂ ਕਹਿੰਦਾ, ਤੁਹਾਡੀ ਗੈਰਤ ਮਰ ਗਈ, ਐਡੇ ਬੇਗੈਰਤ ਹੋ ਗਏ ਤੁਸੀਂ। ਮੈਂ ਯਾਰ ਤੁਹਾਡੇ ਬਾਰ-ਬਾਰ ਆ ਕੇ ਤੁਹਾਨੂੰ ਬੋਲਦਾ, ਤੁਹਾਡੇ ਇੱਥੇ ਆ ਕੇ ਇਹ ਪ੍ਰਵਾਸੀ ਤੁਹਾਡੇ ਮੋੜਾਂ ਤੇ ਖੜੇ ਹੁੰਦੇ, ਇਹਨਾਂ ਗੁਰੂ ਘਰਾਂ ਦੇ ਕੰਧਾਂ ਤੇ ਥੁੱਕਿਆ ਸੀ ਜਦੋਂ ਮੈਂ ਬਾਰ-ਬਾਰ ਕਹਿੰਦਾ, ਪਰ ਤੁਹਾਡੀ ਕਿਹਦੀ ਗੈਰਤ ਨਹੀਂ ਜਾਗੀ। ਅੱਜ ਪਾ ਲਿਆ ਨਾ ਹੱਥ ਅਗਲੇ ਨਾਲ, ਫਿਰ ਤੁਹਾਡੀਆਂ ਧੀਆਂ ਭੈਣਾਂ ਨੂੰ ਲੈ ਗਿਆ ਨਾ ਅਗਲਾ।
ਤੇ ਕਦੋਂ ਕਦੋਂ ਜਾਗੋਗੇ ਤੁਸੀਂ? ਐਡੇ ਬੇਸ਼ਰਮ ਬੇਗੈਰਤ ਹੋ ਗਏ ਤੁਸੀਂ, ਐਡੀ ਬੇਗੈਰਤੀ ਤੁਹਾਡੇ 'ਚ, ਐਡੀ ਬੇਸ਼ਰਮੀ ਤੁਹਾਡੇ 'ਚ। ਤੇ ਹੁਣ ਕਾਰਵਾਈ ਆਪਾਂ ਕਰਾਵਾਂਗੇ, ਪੁੱਛਾਂਗੇ ਆਪਾਂ ਵੀ ਤੂੰ ਕਿਸ ਉਹਦੇ ਕਿਹਾ। ਨਾਲੇ ਕਹਿੰਦੇ ਵੀ ਉਹ ਪੂਰੀ ਤਿਆਰੀ ਕਰਕੇ ਬੈਠਾ ਸੀ ਪਹਿਲਾਂ, ਸੂਟ ਲੈ ਕੇ ਬੈਠਾ, ਚੂੜੀਆਂ ਲੈ ਕੇ ਬੈਠਾ। ਕਮਾਲ ਹੈ ਯਾਰ।
ਜਦ ਉਹਨਾਂ ਨੂੰ ਪਤਾ ਤਾਂ ਦੱਸ ਦਿੰਦੇ ਸਾਨੂੰ।
ਹੈ ਸਾਰਾ ਉਹਨਾਂ ਦੇ ਪਰਿਵਾਰ ਨੂੰ ਸਾਰਾ ਪਤਾ ਵੀ ਇਹ ਕੀ ਕੁਝ ਹੋਣ ਲੱਗਾ। ਤੇ ਮੈਂ ਕਹਿੰਦਾ ਸਾਡੇ ਯਾਰ ਪ੍ਰਸ਼ਾਸਨ ਦੇ ਸਦਕੇ ਜਾਈਏ ਵੀ ਯਾਰ ਤੁਸੀਂ ਕੋਈ ਕਾਰਵਾਈ ਉਹ ਨਹੀਂ ਕੀਤੀ ਹੁਣ ਤੱਕ, ਘੱਟੋ ਘੱਟ ਚੱਕ ਕੇ ਤਾਂ ਲਿਆ, ਪੁੱਛੋ ਤਾਂ ਸਹੀ। ਬਾਲਗ ਨਾਬਾਲਗ ਦੀ ਬਾਤ ਬਾਤ ਆ, ਉਹਨੇ ਤੁਹਾਡੇ ਤੋਂ ਕੰਪਲੇਂਟ ਕੀਤੀ, ਕੰਪਲੇਂਟ ਦੇ ਆਧਾਰ ਤੇ ਚੱਕੋ ਉਹਨਾਂ ਦੇ ਘਰ ਨੂੰ, ਪੁੱਛੋ ਕਿੱਥੇ ਆ। ਉਹ ਤੋਂ ਬਾਅਦ ਜਦੋਂ ਇੱਥੇ ਆਣ ਬੁਲਾਓ ਉਹਨਾਂ ਨੂੰ, ਉਹ ਤੋਂ ਬਾਅਦ ਲਓ ਬਿਆਨ, ਫੇਰ ਕੀ ਬਿਆਨ ਬਣਦੇ। ਹੈਰਾਨ ਹੈ ਯਾਰ, ਕਮਾਲ ਹੋ ਗਈ। ਮੈਂ ਲੋਕਾਂ ਨੂੰ ਤੁਹਾਨੂੰ ਅੱਜ ਵੀ ਬੇਨਤੀ ਕਰਦਾ ਯਾਰ, ਉੱਠ ਜਾਓ, ਬੇਗੈਰਤ ਨਾ ਬਣੋ, ਤੁਹਾਡੇ 'ਚ ਗੈਰਤ ਮਰ ਚੁੱਕੀ ਹੈ, ਆਪਣੀ ਗੈਰਤ ਜਗਾਓ, ਉੱਠ ਜਾਓ। ਤੇ ਆਪਾਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ, ਤੁਹਾਡੇ ਸੁਣਵਾਈ ਕਰਾਵਾਂਗੇ ਵੀ ਜਿੱਥੇ ਤੱਕ ਮਰਜ਼ੀ ਜਾਣਾ ਪੈ ਜੇ ਤੁਹਾਡੇ ਨਾਲ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।